ਦਰਸ਼ਕਾਂ ਦਾ ਸਵਾਗਤ ਕਰਦੇ ਆ ਜੀ। ਬੜੀ ਭਿਆਨਕ ਅੱਗ ਜਿਹੜੀ ਉਹ ਲੱਗ ਚੁੱਕੀ ਹੈ, ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀਆਂ ਦੀ ਟੀਮਾਂ ਨੂੰ ਬੜੀ ਮੁਸ਼ੱਕਤ ਜਿਹੜੀ ਕਰਨੀ ਪੈ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਾਫੀ ਮੁਸ਼ੱਕਤ ਕਰਨ ਤੋਂ ਬਾਅਦ, ਹਾਲਾਂਕਿ ਫੋਗ ਵਾਲੀ ਅੱਗ ਵੀ ਜਿਹੜੀ ਫੋਗ ਵਾਲੀ ਵੀ ਭੇਜੀ ਹੈ, ਪਰ ਫਿਰ ਵੀ ਜਿਹੜੀ ਪੂਰੀ ਦੀ ਪੂਰੀ ਬਿਲਡਿੰਗ ਹੈ ਉਹ ਸੜ ਕੇ ਜਿਹੜੀ ਸੁਆਹ ਹੋ ਚੁੱਕੀ ਹੋਈ ਹੈ। ਪਰ ਮੌਕੇ ਤੇ ਫਾਇਰ ਅਫਸਰ ਰਜਿੰਦਰ ਕੁਮਾਰ ਮੌਜੂਦ ਹੈ। ਬਹੁਤ ਭਿਆਨਕ ਅੱਗ ਦਾ ਰੂਪ ਜਿਹੜਾ ਲਿਆ ਸੀਗਾ, ਤਾਂ ਕਾਫੀ ਮਿਹਨਤ ਮੁਸ਼ੱਕਤ ਤੋਂ ਬਾਅਦ ਜਿਹੜੀ ਹੁਣ ਫਾਇਰ ਅਫਸਰ ਰਜਿੰਦਰ ਕੁਮਾਰ ਜੀ ਮੌਜੂਦ ਹੈ। ਹਾਂਜੀ ਰਜਿੰਦਰ ਕੁਮਾਰ ਜੀ, ਅੱਗ ਉੱਤੇ ਕਾਬੂ ਪਾ ਲਿਆ ਗਿਆ ਜੀ?
ਹਾਂਜੀ, ਤਕਰੀਬਨ ਅੱਗ ਤੇ ਕਾਬੂ ਪੈ ਹੀ ਗਿਆ।
ਤੇ ਕਿੰਨੀਆਂ ਗੱਡੀਆਂ ਲੱਗੀਆਂ ਪਾਣੀ ਦੀਆਂ ਜੀ?
ਗੱਡੀਆਂ 100 ਪਲੱਸ ਲੱਗ ਗਈਆਂ।
100 ਪਲੱਸ ਲੱਗ ਗਈਆਂ। ਤੇ ਅੰਦਰ ਮਟੀਰੀਅਲ ਕਾਹਦਾ ਸੀਗਾ ਜੀ?
ਮਟੀਰੀਅਲ ਸੈਂਟਰੀ ਦਾ ਕੰਮ ਆ, ਪਾਈਪਾਂ, ਸੀਟਾਂ,
ਟੈਂਕੀਆਂ, ਪਾਈਪ। ਟੈਂਕੀ। ਤੇ ਅੱਗ ਦਾ ਕਾਰਨ ਪਤਾ ਲੱਗਾ ਰਜਿੰਦਰ ਜੀ ਕੁਛ?
ਅੱਗ ਦਾ ਨਹੀਂ ਕਾਰਨ ਪਤਾ ਲੱਗਾ, ਅੱਗ ਦਾ ਮਾਲਕ ਹੀ ਦੱਸੂ।
ਠੀਕ ਹੈ ਜੀ। ਬਾਕੀ ਅੰਦਰ ਆਲਮੋਸਟ ਸਾਰਾ ਕੁਛ ਸੜ ਕੇ ਸਵਾਹ ਹੋ ਗਿਆ ਹੋਣਾ ਜੀ?
ਹਾਂਜੀ, ਕਾਫੀ ਨੁਕਸਾਨ ਹੋ ਗਿਆ।
ਕਾਫੀ ਨੁਕਸਾਨ ਹੋ ਗਿਆ। ਤੇ ਆਸ-ਪਾਸ ਦੁਕਾਨਦਾਰ ਠੀਕ ਹੈ?
ਬਾਕੀ ਦੁਕਾਨਾਂ ਆਲੇ ਦੁਆਲੇ ਦੀਆਂ ਠੀਕ ਹੈ।
ਠੀਕ ਹੈ ਜੀ। ਅਸੀਂ ਦੇਖ ਸਕਦੇ ਹਾਂ ਕਿ ਜਿਹੜਾ ਮੌਕੇ ਤੇ ਕੇਡੀ ਭੰਡਾਰੀ ਸਾਹਿਬ ਵੀ ਮੌਕੇ ਤੇ ਮੌਜੂਦ ਨੇ। ਤਾਂ ਭੰਡਾਰੀ ਸਾਹਿਬ, ਕੀ ਕਹਿਣਾ ਚਾਹੋਗੇ ਵੀ ਕਿੱਦਾਂ ਦੇਖਦੇ ਹੋ ਜੀ ਇਹ ਸਾਰੇ ਮਾਹੌਲ ਨੂੰ ਜੀ?
ਬਹੁਤ ਮਾੜੀ ਗੱਲ ਹੋਈ ਹੈ ਜੀ। ਦੇਖੋ, ਸਾਰੀ ਵਿਚਾਰਿਆਂ ਦਾ, ਖੁਰਾਨਾ ਸਾਹਿਬ ਦਾ ਸਾਰਾ ਮਤਲਬ ਦੁਕਾਨ ਦਾ ਬਹੁਤ ਨੁਕਸਾਨ ਹੋਇਆ ਵਾ, ਸਾਰੀ ਦੁਕਾਨ ਹੀ ਉਹਨਾਂ ਦੀ ਖਰਾਬ ਹੋ ਗਈ ਆ। ਔਰ ਇਹਦੇ ਜਿਹੜੀ ਵੀ ਬੰਦਿਆਂ ਨੇ ਕੱਲ੍ਹ ਪਟਾਕੇ ਚਲਾਏ ਆ ਠੀਕ ਹੈ ਨਾ, ਉਹਨਾਂ ਦੇ ਖਿਲਾਫ ਮੈਂ ਤਾਂ ਕਹੂੰਗਾ ਵੀ ਪੁਲਿਸ ਪ੍ਰਸ਼ਾਸਨ ਨੂੰ ਵੀ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਵਾ, ਉਹਨਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈਗੀ ਆ।
ਜੀ,
ਇੱਕ ਦੇਖੋ ਨਾ, ਪੂਰਾ ਪਰਿਵਾਰ ਜਿਨ੍ਹਾਂ ਨੇ ਕਿੰਨੀ ਮਿਹਨਤ ਕਰਕੇ ਆਪਣੀ ਇਹ ਦੁਕਾਨ ਬਣਾਈ ਹੈਗੀ ਆ ਔਰ ਸਾਰੀ ਦੁਕਾਨ ਉਹਨਾਂ ਦੀ ਧਵਸਤ ਹੋ ਗਈ ਹੈ, ਨਸ਼ਟ ਹੋ ਗਈ ਸਾਰੀ ਦੁਕਾਨਾਂ ਵਾਲੀ। ਇਸ ਕਰਕੇ ਐਸੇ ਚੀਜ਼ਾਂ ਨੂੰ ਰੋਕਣਾ ਇਹ ਮੈਂਡੇਟਰੀ ਹੈਗਾ ਵਾ। ਔਰ ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਾਂਗੇ ਵੀ ਜਿਹੜੇ ਵੀ ਬੰਦਿਆਂ ਨੇ ਪਟਾਕੇ ਚਲਾਏ ਆ, ਉਹਨਾਂ ਨੂੰ ਵੈਰੀਫਾਈ ਕਰਕੇ ਉਹਨਾਂ ਖਿਲਾਫ ਜਿਹੜੀ ਬਣਦੀ ਕਾਰਵਾਈ ਆ, ਉਹ ਜ਼ਰੂਰ ਕੀਤੀ ਜਾਵੇ।
ਠੀਕ ਹੈ ਜੀ। ਤਾਂ ਅਸੀਂ ਦੇਖ ਸਕਦੇ ਕਿ ਭੰਡਾਰੀ ਸਾਹਿਬ ਨੇ ਦੱਸਿਆ ਕਿ ਜਿਨ੍ਹਾਂ ਨੇ ਪਟਾਕੇ ਦਾ ਜਿਹੜਾ ਮੈਟਰ ਸਾਹਮਣੇ ਆਇਆ, ਪਰ ਹਾਲੇ ਤੱਕ ਜਿਹੜੀ ਦੁਕਾਨ ਹੈ ਉਹ ਪੂਰੀ ਸੜ ਕੇ ਸੁਆਹ ਹੋ ਚੁੱਕੀ ਹੋਈ ਹੈ, ਕਿਉਂਕਿ 100 ਦੇ ਤਕਰੀਬਨ ਜਿਹੜੀਆਂ ਗੱਡੀਆਂ, ਸਵੇਰ ਤੋਂ ਜਿਹੜੀ ਅੱਗ ਲੱਗੀ ਹੋਈ ਸੀਗੀ, 100 ਦੇ ਤਕਰੀਬਨ ਜਿਹੜੀਆਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆ ਕੇ ਜਿਹੜੀ ਅੱਗ ਬੁਝਾ ਕੇ ਕਾਬੂ ਕੀਤਾ ਹੈ। ਅੰਦਰ ਦਾ ਤੁਸੀਂ ਸਾਰਾ ਨਜ਼ਾਰਾ ਦੇਖ ਸਕਦੇ ਹੋ, ਅੰਦਰ ਸਾਰਾ ਜਿਹੜਾ ਸੜ ਕੇ ਸੁਆਹ ਹੋ ਚੁੱਕਾ ਹੋਇਆ, ਸਾਰੇ ਦਾ ਸਾਰਾ ਜਿਹੜਾ ਮਟੀਰੀਅਲ ਹੈ। ਤੇ ਆਸ-ਪਾਸ ਜਿਹੜੀ ਦੁਕਾਨਾਂ, ਉਹ ਵੀ ਤੁਹਾਨੂੰ ਦਿਖਾ ਦਈਏ ਕਿ ਆਸ-ਪਾਸ ਦੀਆਂ ਦੁਕਾਨਾਂ ਦਾ ਜਿਹੜਾ ਨੁਕਸਾਨ ਹੋਇਆ, ਕਿਉਂਕਿ ਸਵੇਰ ਦੀ ਜਿਹੜੀ ਇਹ ਖਬਰ ਸੀਗੀ, ਆਸ-ਪਾਸ ਦੀਆਂ ਦੁਕਾਨਾਂ ਦਾ ਵੀ ਜਿਹੜਾ ਭਾਈ ਬਚਾਅ ਹੋ ਗਿਆ ਜੀ ਤੁਹਾਨੂੰ ਥੋੜਾ?
ਥੋੜਾ ਜਿਹਾ ਬਚਾਅ ਹੋ ਹੀ ਗਿਆ ਆਪਣਾ, ਮਤਲਬ।
ਹਾਂਜੀ।
ਲੱਗ ਗਈ ਸੀ ਅੱਗ, ਲੇਕਿਨ ਬਚਾਅ ਹੋ ਗਿਆ। ਥੋੜਾ ਬਹੁਤ ਨੁਕਸਾਨ ਹੋਇਆ, ਜ਼ਿਆਦਾ ਨਹੀਂ ਹੋਇਆ।
ਤੇ ਸਰ, ਉੱਪਰ ਲੱਗੀ ਥੋੜੀ ਜਿਹੀ। ਤੇ ਸਰ, ਕਿੱਦਾਂ ਕੀ ਉਹ ਪਟਾਕਾ ਸਰ, ਜਿੱਦਾਂ ਭੰਡਾਰੀ ਸਾਹਿਬ ਕਹਿੰਦੇ ਕੋਈ ਪਟਾਕਾ ਚਲਾਇਆ ਕਿਸੇ ਨੇ ਜੀ ਕੁਛ?
ਕੋਈ ਸਾਨੂੰ ਆਪ ਨਹੀਂ ਪਤਾ, ਸਾਨੂੰ ਤਾਂ 1:30 ਵਜੇ ਫੋਨ ਆਇਆ, ਅਸੀਂ ਆਪ ਹਾਂ, ਰਾਤੀ ਉਸ ਟਾਈਮ ਅੱਗ ਲੱਗੀ ਹੋਈ ਸੀ।
ਰਾਤੀ, ਰਾਤ ਦੇ। ਜੀ।
ਸਾਨੂੰ ਆਪ ਨਹੀਂ ਪਤਾ ਲੱਗਾ ਇੱਕਦਮ।
ਠੀਕ ਹੈ ਜੀ। ਜੀ। ਅਸੀਂ ਦੇਖ ਸਕਦੇ ਹਾਂ ਕਿ ਨਾਲ ਦੀ ਇਹ ਦੁਕਾਨਾਂ ਦੇ ਉੱਪਰ ਜਿਹੜਾ ਉੱਪਰ ਕੋਈ ਗੋਦਾਮ ਇਕੱਠਾ ਸੀਗਾ, ਤਾਂ ਉੱਪਰ ਵੀ ਜਿਹੜੀ ਹੈ ਉਹ ਅੱਗ ਦਾ ਅਸਰ ਹੋਇਆ ਨਾਲ ਦੀ ਦੁਕਾਨਾਂ ਤੇ। ਤੁਹਾਨੂੰ ਦੱਸ ਦਈਏ ਕਿ ਖੁਰਾਨਾ ਖੁਰਾਨਾ ਐਂਟਰਪ੍ਰਾਈਜ਼ ਉੱਤੇ ਜਿੱਥੇ ਰਾਤ ਦੀ ਜਿਹੜੀ ਅੱਗ ਲੱਗੀ ਹੋਈ ਹੈ, ਤਾਂ ਰਾਤ ਤੋਂ ਹੀ ਜਿਹੜੀਆਂ ਗੱਡੀਆਂ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅੱਗ ਬੁਝਾਉਣ ਦਾ ਕੋਸ਼ਿਸ਼ ਕਰ ਰਹੀਆਂ ਸੀਗੀਆਂ। ਤਾਂ ਉੱਪਰ ਦੀ ਕਿਉਂਕਿ ਛੱਤ ਜਿਹੜੀ ਨਾਲ ਨਾਲ ਸੀਗੀ, ਉੱਤੇ ਵੀ ਕਾਫੀ ਨੁਕਸਾਨ ਹੋਇਆ। ਤਾਂ ਜਿਹੜੀ ਇੱਧਰ ਵੀ ਦੁਕਾਨਾਂ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਪਰ ਫਾਇਰ ਅਫਸਰ ਨੇ ਬਹੁਤ ਮਿਹਨਤ ਮੁਸ਼ੱਕਤ ਕਰਕੇ ਰਾਤ ਤੋਂ ਹੀ ਜਿਹੜਾ ਇਸੇ ਤਰ੍ਹਾਂ ਨਿਰੰਤਰ ਅੱਗ ਬੁਝਾਉਣ ਦਾ ਕੋਸ਼ਿਸ਼ ਕੀਤੀ ਜਾ ਰਹੀ ਸੀਗੀ। ਤਾਂ ਹੁਣ ਤੱਕ ਜਿਹੜੀ ਸੜ ਕੇ ਪੂਰੀ ਸੁਆਹ ਹੋ ਚੁੱਕੀ ਹੋਈ ਹੈ। ਬਹੁਤ ਮਾੜੇ ਹਾਲਾਤ ਜਿਹੜੇ ਹੋਏ ਨੇ ਇਸ ਵਕਤ, ਕਿਉਂਕਿ ਇੱਕ ਤਾਂ ਗਰਮੀ ਸੀਗੀ ਤੇ ਜਿਹੜੇ ਵਿਚਲੇ ਕਾਰਨਾਂ ਦਾ ਵੀ ਉਹ ਵੀ ਪਤਾ ਲਗਾਇਆ ਜਾ ਰਿਹਾ। ਹਾਲਾਂਕਿ ਜਿਹੜੇ ਫਾਇਰ ਅਫਸਰ ਰਜਿੰਦਰ ਹੈਗੇ ਆ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਹਲੇ ਜਿਹੜੀ ਅੰਦਰਲੀ ਹੈ ਗੱਲ, ਉਹ ਹਲੇ ਕਲੀਅਰ ਨਹੀਂ ਹੋ ਪਾਈ ਵੀ ਕਾਹਦੇ ਕਰਕੇ ਅੱਗ ਲੱਗੀ ਸੀ। ਪਰ ਤੁਹਾਨੂੰ ਦਿਖਾ ਦੇ ਕਿ ਸਾਰਾ ਦਾ ਸਾਰਾ ਸਮਾਨ ਜਿਹੜਾ ਸੜ ਕੇ ਉਹ ਸੁਆਹ ਹੋ ਚੁੱਕਾ ਹੋਇਆ ਜੀ। ਜਲੰਧਰ ਸ਼ਹਿਰ ਦੇ ਪੂਰੇ ਸੈਂਟਰ ਦੇ ਵਿੱਚ ਇਹ ਜਿਹੜਾ ਹਾਦਸਾ ਹੋਇਆ, ਤਾਂ ਅਸੀਂ ਵੀ ਇਹਦੇ ਕੋਲੋਂ ਲੰਘ ਰਹੇ ਸੀ ਤਾਂ ਖਬਰ ਸ਼ਾਇਦ ਇਹ ਰਾਤ ਦੀ ਖਬਰ, ਰਾਤ ਦਾ ਜਿਹੜਾ ਇਹ ਮੈਸੇਜ ਹੈ, ਰਾਤ ਦਾ ਹੋਣਾ, ਤਾਂ ਰਾਤ ਦਾ ਅੱਗ ਜਿਹੜੀ ਰਾਤ ਦੀ ਲੱਗੀ ਹੋਈ ਸੀਗੀ ਤਾਂ ਪੂਰੀ ਦੀ ਪੂਰੀ ਬਿਲਡਿੰਗ ਜਿਹੜੀ ਸੜ ਕੇ ਸੁਆਹ ਹੋ ਚੁੱਕੀ ਹੈ। 100 ਦੇ ਤਕਰੀਬਨ ਜਿਹੜੀਆਂ ਗੱਡੀਆਂ ਸੀਗੀਆਂ ਉਹ। ਇਹ ਹੈਗੀ ਹੈ ਜੀ ਜਗ੍ਹਾ, ਇਹ ਭਾਜੀ ਕਿਹੜੀ ਜਗ੍ਹਾ ਹੈਗੀ ਹੈ ਜੀ?
ये प्रताप बाग।
ਪ੍ਰਤਾਪ ਬਾਗ।
पानी टंकी से सामने, नज़दीक भगत सिंह चौक।
ਠੀਕ ਹੈ ਜੀ।
ਗੁਲਸ਼ਨ ਪੈਲੇਸ ਦੇ ਕੋਲ।
ਗੁਲਸ਼ਨ ਪੈਲੇਸ ਦੇ ਕੋਲ ਆ ਜਗ੍ਹਾ ਦੱਸੀ ਜਾ ਰਹੀ ਹੈ ਜੀ। ਜਲੰਧਰ ਸ਼ਹਿਰ ਦੇ ਗੁਲਸ਼ਨ ਪੈਲੇਸ ਦੇ ਰੇਲਵੇ ਸਟੇਸ਼ਨ ਨੂੰ ਜਦੋਂ ਆਪਾਂ ਜਾਂਦੇ ਆ ਤਾਂ ਇਹ ਜਿਹੜੀ ਜਗ੍ਹਾ ਦੱਸੀ ਜਾ ਰਹੀ ਹੈ ਜੀ। ਤਾਂ ਰਾਤ ਦੀਆਂ ਜਿਹੜੀਆਂ ਗੱਡੀਆਂ ਇਸੇ ਤਰ੍ਹਾਂ 100 ਦੇ ਤਕਰੀਬਨ ਕਿਹਾ ਜਾ ਰਿਹਾ ਕਿ ਗੱਡੀਆਂ 100 ਦੇ ਤਕਰੀਬਨ ਅੱਗ ਬੁਝਾਉਣ ਵਾਲੀਆਂ ਗੱਡੀਆਂ। ਹਾਲੇ ਵੀ ਉੱਪਰਲੇ ਮਰਲੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਉਹ ਅੱਗ ਦਾ ਜਿਹੜਾ ਇੱਕ ਉਭਾਰ ਹੈ, ਉਹ ਵੀ ਨਜ਼ਰ ਆ ਰਿਹਾ ਉੱਪਰਲੇ ਏਰੀਆ ਵਿੱਚ ਹਾਲੇ ਵੀ ਜਿਹੜਾ, ਕਿਉਂਕਿ ਕਾਫੀ ਵੱਡਾ ਏਸੀ ਚੱਲਦੇ ਨੇ, ਲੋਕਾਂ ਦੇ ਏਸੀ ਚੱਲਦੇ ਨੇ, ਏਸੀ ਦੇ ਕੰਪਰੈਸ਼ਰ ਵੀ ਫਟ ਸਕਦਾ ਹੈ। ਭਾਜੀ, ਕਿਸ ਤਰ੍ਹਾਂ ਵੇਖਦੇ ਹੋ ਅੱਗ ਨੂੰ?
ਸਰ, ਬਹੁਤ ਮਾੜਾ ਹੋਇਆ ਵਾ।
आपको कब पता चला था?
सर, मुझे रात को 2:30-3 बजे के।
2:30-3 बजे पता लगा आपको?
हाँ जी सर।
ਉਹ ਲੈਂਟਰ ਦੇਖ ਸਕਦੇ ਕਿ ਲੈਂਟਰ ਵੀ ਡਿੱਗਣਾ ਸ਼ੁਰੂ ਹੋ ਚੁੱਕਾ, ਲੈਂਟਰ ਡਿੱਗ ਚੁੱਕਾ ਜੀ। ਲੈਂਟਰ ਜਿਹੜਾ ਪੀਓਪੀ ਆ, ਪੂਰੀ ਡਿੱਗ ਕੇ ਸੁਆਹ ਹੋ ਚੁੱਕੀ ਹੈ। ਬਾਹਰ ਸਾਰਿਆਂ ਨੂੰ ਫਾਇਰ ਤੇ ਬਿਲਡਿੰਗ ਤੋਂ ਬਾਹਰ ਕੱਢਣ ਦਾ ਆਦੇਸ਼ ਦੇ ਦਿੱਤੇ ਗਏ ਨੇ, ਕਿਉਂਕਿ ਲੈਂਟਰ ਡਿੱਗਣ ਦਾ ਜਿਹੜਾ ਇੱਕ ਹੁਣੇ ਲੈਂਟਰ ਤਾਂ ਡਿੱਗਾ ਜੀ, ਤਾਂ ਸਾਰਿਆਂ ਨੂੰ ਬਾਹਰ ਕੱਢ ਦਿੱਤਾ ਗਿਆ, ਬਿਲਡਿੰਗ ਤੋਂ ਬਾਹਰ ਕੱਢ ਦਿੱਤਾ ਗਿਆ, ਕਿਉਂਕਿ ਪਾਣੀ ਦਾ ਜਿਹੜਾ ਅੰਦਰ ਸੀਗਾ। ਤਾਂ ਲੈਂਟਰ ਡਿੱਗਣ ਦਾ ਹੁਣੇ ਆਵਾਜ਼ ਜਿਹੜੀ ਬੜੀ ਜ਼ਬਰਦਸਤ ਲੈਂਟਰ ਡਿੱਗਣ ਦੀ ਆਵਾਜ਼ ਆਈ ਹੈ। ਤਾਂ ਸਾਰੇ ਜਿਹੜੇ ਅਫਸਰ ਹੈ, ਅਫਸਰਾਂ ਨੂੰ ਵੀ ਬਾਹਰ ਕੱਢ ਲਿਆ ਗਿਆ ਹੈ। ਭਾਜੀ, ਕੀ ਲੈਂਟਰ ਡਿੱਗਾ ਥੋੜਾ ਜਿਹਾ ਉੱਥੋਂ ਹੁਣ? ਸਾਰੇ ਜਿਹੜੇ ਅਫਸਰ ਵੀ ਅੰਦਰ ਫਸੇ ਹੋਏ ਨੇ, ਤਾਂ ਅਫਸਰਾਂ ਨੂੰ ਵੀ ਬਾਹਰ ਕੱਢ ਲਿਆ ਗਿਆ, ਕਿਉਂਕਿ ਲੈਂਟਰ ਡਿੱਗਣ ਦੀ ਆਵਾਜ਼ ਆਈ ਹੈ ਬੜੀ ਜ਼ੋਰ ਦੀ।
ਜਾਣੇ ਲਾਇਕ ਨਹੀਂ ਹੈਗਾ।
ਹਾਂਜੀ।
ਅੰਦਰ ਹੁਣ ਨਹੀਂ ਜਾ ਸਕਦੇ, ਲੈਂਟਰ ਡਿੱਗਦਾ ਪਿਆ।
ਲਓ ਜੀ, ਲੈਂਟਰ, ਕਿਉਂਕਿ ਪਾਣੀ, ਕਿਉਂਕਿ 100 ਦੇ ਤਕਰੀਬਨ ਗੱਡੀਆਂ ਪਾਣੀ ਦੀਆਂ ਅੰਦਰ ਗਈਆਂ ਨੇ, ਤਾਂ ਹੋਰ ਵੀ ਗੱਡੀਆਂ ਤੁਸੀਂ ਦੇਖੋ ਨਾਲ ਦੀ ਨਾਲ।
150 ਘੱਟ ਤੋਂ ਘੱਟ ਬਾਊ ਜੀ।
150 ਗੱਡੀ, 150 ਗੱਡੀ ਰਾਤ ਦੇ 2:30 ਵਜੇ ਤੋਂ ਇੱਥੋਂ ਲੱਗੀ ਹੋਈ ਹੈ। ਤਾਂ ਰਾਤ ਦਾ 2:30, ਰਾਤ ਦੇ 12 ਵਜੇ ਅੱਗ ਲੱਗੀ ਹੋਈ ਹੈ। ਰਾਤ ਦੇ 12 ਵਜੇ ਇੱਕ ਹੋਰ ਫਾਇਰ ਬ੍ਰਿਗੇਡ ਦੀ ਗੱਡੀ 150 ਤੋਂ ਤਕਰੀਬਨ, ਤੇ ਜਿਹੜਾ ਫਾਇਰ ਅਫਸਰ ਹੈ ਉਹਨਾਂ ਨੇ ਵੀ ਬਹੁਤ ਵੱਡਾ ਜਿਹੜਾ ਯੋਗਦਾਨ ਦਿੱਤਾ ਇਹਦੇ ਵਿੱਚ ਅੱਗ ਬੁਝਾਉਣ 'ਚ। ਫਿਰ ਵੀ ਤੁਸੀਂ 150 ਦੇ ਤਕਰੀਬਨ ਗੱਡੀ ਜਿਹੜੇ ਫਾਇਰ ਬ੍ਰਿਗੇਡ ਦੀ ਲੱਗ ਚੁੱਕੀ ਹੈ, ਤਾਂ ਅੱਗ ਕਿੰਨੀ ਭਿਅੰਕਰ ਹੋਏਗੀ।
ਖੁਰਾਨਾ ਐਂਟਰਪ੍ਰਾਈਜ਼ਸ, ਜਿਹੜਾ ਇੱਥੇ ਸਾਰਾ ਅੰਦਰ ਜਿਹੜਾ ਇਲੈਕਟ੍ਰੋਨਿਕ ਸਮਾਨ ਸੀਗਾ, ਜਿਹੜਾ ਤੁਸੀਂ ਦੇਖ ਸਕਦੇ ਹੋ ਹਾਰਡਵੇਅਰ ਦਾ ਸਮਾਨ ਸੀਗਾ, ਉਹ ਸਾਰੇ ਦਾ ਸਾਰਾ ਸੜ ਕੇ ਸੁਆਹ ਹੋ ਚੁੱਕਾ। ਬਿਲਡਿੰਗ ਦੇ ਅੰਦਰ ਦਾ ਲੈਂਟਰ ਜਿਹੜਾ ਉਹ ਡਿੱਗਿਆ ਤੇ ਉਹਦੀ ਆਵਾਜ਼ ਜਿਹੜੀ ਬੜੀ ਜ਼ਬਰਦਸਤ ਆਵਾਜ਼ ਜਿਹੜੀ ਆਈ ਸੀਗੀ। ਤਾਂ ਹੁਣ ਜਿਹੜੇ ਫਾਇਰ ਅਫਸਰ ਸੀਗੇ, ਫਾਇਰ ਅਫਸਰ ਨੂੰ ਵੀ ਜਿਹੜਾ ਬਾਹਰ ਕੱਢ ਲਿਆ ਗਿਆ ਤਾਂ ਕਿ ਕੋਈ ਵੀ ਵੱਡਾ ਨੁਕਸਾਨ ਜਿਹੜਾ ਨਾ ਹੋ ਸਕੇ। ਪਰ ਇਸ ਵਕਤ ਦੀ ਸਾਰਿਆਂ ਨਾਲੋਂ ਵੱਡੀ ਖਬਰ, ਜਲੰਧਰ ਸ਼ਹਿਰ 'ਚ ਇੱਕ ਮਾੜਾ ਹਾਦਸਾ ਹੋਇਆ ਹੈ, ਕਿਉਂਕਿ ਕਰੋੜਾਂ ਦਾ ਨੁਕਸਾਨ ਜਿਹੜਾ ਹੋ ਚੁੱਕਾ ਹੋਇਆ ਹੈ। ਇਹ ਵੀ ਬੜੀ ਇੱਕ ਮਾੜੀ ਜਿਹੜੀ ਸ਼ੁਰੂਆਤ, ਦਿਨ ਦੀ ਸ਼ੁਰੂਆਤ ਆ, ਬੜੀ ਮਾੜੀ ਹੋਈ ਹੈ। ਆਸ-ਪਾਸ ਦੇ ਦੁਕਾਨਦਾਰ ਜਿਹੜੇ ਖੜੇ ਸੀਗੇ, ਉਹ ਸਾਰਿਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਬਈ ਇਹ ਪਤਾ ਲੱਗਾ ਕੀ ਹੋਇਆ, ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਪਰ ਇਹਦੀ ਹਲੇ ਗੱਲ ਪੁਸ਼ਟੀ ਨਹੀਂ ਹੋਈ ਕਿੰਨਾ ਕੁ ਨੁਕਸਾਨ ਹੈ, ਪਰ ਜਿੱਦਾਂ ਲੱਗ ਰਿਹਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਜੀ, ਤੁਹਾਡੀ ਵੀ ਆਸ-ਪਾਸੇ ਦੁਕਾਨਾਂ ਹੈਗੀਆਂ?
ਹਾਂਜੀ, ਸਾਡੀ ਸੈਂਟਰੀ ਐਸੋਸੀਏਸ਼ਨ ਮਾਰਕੀਟ ਹੈ, ਸਾਡੀ ਸੈਂਟਰੀ ਦੁਕਾਨਾਂ ਵਾ।
ਤੇ ਕੋਈ ਏਸੀ ਚੱਲਦਾ ਰਹਿ ਗਿਆ ਕਿ ਕੁਝ ਕਾਰਨ ਦਾ ਪਤਾ ਨਹੀਂ ਲੱਗਾ ਸਰ?
ਭਾਜੀ, ਪਿਛਲੇ ਪਾਸੇ ਬਰਥਡੇ ਮਨਾ ਰਹੇ ਸੀ ਨਿਆਣੇ, ਉਹਨਾਂ ਨੇ ਪਟਾਕੇ ਲਿਆ, ਉੱਥੋਂ ਆਹ ਰਹੀ ਕਹਾਣੀ ਹੋ ਗਈ ਵਾਪਰੀ ਹੈ।
ਠੀਕ ਹੈ ਜੀ। ਲੋ ਜੀ, ਇੱਕ ਜਿਹੜਾ ਦੱਸਿਆ ਜਾ ਰਿਹਾ ਕਿ ਜਿਹੜਾ ਬਰਥਡੇ ਮਨਾਉਣਾ ਕਾਫੀ ਮਹਿੰਗਾ ਪੈ ਗਿਆ। ਤੁਸੀਂ ਵੀ ਜਿਹੜੀ ਆਤਿਸ਼ਬਾਜ਼ੀ ਹੈ ਉਹਨੂੰ ਧਿਆਨ ਨਾਲ ਚਲਾਇਆ ਕਰੋ, ਕਿਉਂਕਿ ਦੇਖੋ ਜੇ ਕਿਸੇ ਦਾ ਨੁਕਸਾਨ ਹੋ ਗਿਆ, ਇਹਨਾਂ ਦੀ ਸਾਰੀ ਜ਼ਿੰਦਗੀ ਦੀ ਕਮਾਈ, ਇੱਕ ਇੱਕ ਰੁਪਈਆ ਜੋੜ ਕੇ ਐਡੀ ਬਿਲਡਿੰਗ ਤਿਆਰ ਹੋਈ ਹੁੰਦੀ ਹੈ। ਇੱਕ ਇੱਕ ਰੁਪਈਆ ਜੋੜ ਕੇ ਬਿਲਡਿੰਗ ਤਿਆਰ ਕੀਤੀ ਹੈ ਤਾਂ ਸਾਰੀ ਦੀ ਸਾਰੀ ਜ਼ਿੰਦਗੀ ਦੀ ਕਮਾਈ ਜਿਹੜੀ ਹੈ ਉਹ ਅੱਜ ਸੜ ਕੇ ਸਵਾਹ ਹੋ ਗਈ ਹੈ। ਭਾਵੇਂ ਜਿਹਦੀ ਵੀ ਗਲਤੀ ਹੈ, ਗਲਤੀ ਹੁਣ ਵੈਰੀਫਾਈ ਕਰਨਾ ਪੁਲਿਸ ਦਾ ਕੰਮ ਹੈ, ਪੁਲਿਸ ਵੈਰੀਫਾਈ ਕਰੇਗੀ। ਪਰ ਜਿਹੜੀ ਅੱਗ ਦਾ ਅੰਬਾਰ ਹੈ, ਬਿਲਡਿੰਗ ਨੂੰ ਕਦੀ ਵੀ ਵੱਡਾ ਨੁਕਸਾਨ ਜਿਹੜਾ ਹੋ ਸਕਦਾ ਹੈ। ਉਹ ਤੁਸੀਂ ਉੱਪਰ ਦੇਖ ਸਕਦੇ ਹੋ ਕਿ ਕਿੰਨੇ ਹਾਲੇ ਵੀ ਧੂੰਆਂ ਜਿਹੜਾ ਉਸੇ ਤਰ੍ਹਾਂ ਬਰਕਰਾਰ, ਕਿਉਂਕਿ ਅੰਦਰਲੀਆਂ ਮੰਜ਼ਿਲਾਂ ਤੱਕ ਜਾਣਾ ਬੜਾ ਔਖਾ ਸੀਗਾ। ਫਾਇਰ ਬ੍ਰਿਗੇਡ ਦੀ ਟੀਮਾਂ ਨੇ ਦੇਖੋ ਕਿਸ ਤਰ੍ਹਾਂ ਪਾਈਪਾਂ ਲਾ ਕੇ ਚਾਰ ਮੰਜ਼ਿਲਾ ਬਿਲਡਿੰਗ ਦੇ ਉੱਪਰ ਜਾ ਕੇ ਉਹ ਅੱਗ ਨੂੰ ਬੁਝਾਉਣ ਦਾ ਜਿਹੜਾ ਕੋਸ਼ਿਸ਼ ਕਾਬੂ ਪਾਈ ਹੈ। ਤਾਂ ਬੜੀ ਮਿਹਨਤ ਜਿਹੜੀ ਇਸ ਵਕਤ ਲੱਗੀ ਹੈ ਫਾਇਰ ਅਫਸਰ ਦੀ। ਸਰ, ਕਿਸ ਤਰ੍ਹਾਂ ਵੇਖਦੇ ਹੋ ਜੀ, ਕੀ ਮਾਹੌਲ ਨੂੰ ਜੀ?
ਹੈ ਤਾਂ ਭਾਈ ਨੁਕਸਾਨ ਹੀ ਹੈ, ਮਾੜਾ ਕੰਮ ਹੀ ਹੈ।
ਜੀ।
ਚਲੋ ਬਾਕੀ ਦੇਖੋ ਪਰਮਾਤਮਾ ਕੀ ਕਰਦਾ ਜੀ।
ਕਿੰਨੇ ਸਾਲ ਪੁਰਾਣੀ ਦੁਕਾਨ ਸੀ ਭਾਜੀ ਇੱਥੇ?
ਪਤਾ ਨਹੀਂ, ਮੈਂ ਤਾਂ ਹੁਣੀ ਆਇਆ ਹੀ ਹਾਂ, ਅਜੇ ਦੇਖਦਾ ਮੈਂ।
ਠੀਕ। ਅਸੀਂ ਦੇਖ ਰਹੇ ਹਾਂ ਜਿਹੜੇ ਫਾਇਰ ਅਫਸਰ ਹੈ, ਜਿਹੜੇ ਅੰਦਰ ਕੰਮ ਕਰ ਰਹੇ ਸੀ ਮੁੰਡੇ, ਕਿੰਨਾ ਪਾਣੀ ਪਾਣੀ ਹੋ ਚੁੱਕਾ ਹੈ ਅੰਦਰ। ਕੈਸਾ ਹਾਲਾਤ, ਅੰਦਰ ਸਮਾਨ ਬਚ ਗਿਆ ਕੁਝ?
ਨਹੀਂ, ਸਾਰਾ ਸੜ ਗਿਆ।
ਸਾਰਾ ਸੜ ਕੇ ਸੁਆਹ ਹੋ ਗਿਆ।
ਸਾਰਾ ਸੁਆਹ ਹੋ ਗਿਆ।
ਹਾਂਜੀ, ਮੇਰੇ ਹਿਸਾਬ ਦੇ ਅੰਦਰ ਬਿਲਡਿੰਗ ਵੀ ਕਾਫੀ ਉਹ ਗਿਰਨੇ ਵਾਲੀ ਹੈਂ?
ਵਾਲੀ ਆ ਉਹ। ਬਹਿ ਗਈ ਆ ਬਿਲਡਿੰਗ ਵੀ ਬਹਿ
ਬਿਲਡਿੰਗ ਬਹਿ ਗਈ ਹੈ।
ਪਾਣੀ ਨਾ ਉੱਪਰ ਹੋ ਗਿਆ ਸਾਰੇ ਪਾਣੀ।
ਉੱਪਰ ਪਾਣੀ ਪਾਣੀ ਹੋਣਾ ਨਾ।
ਪਾਣੀ ਹੋ ਗਿਆ, ਨਾਲ ਥੱਲੇ ਨਾ ਲਿਫ ਗਈ ਜਿੱਦਾਂ ਮਿਲ ਗਈ।
ਲਿਪ ਗਈ ਆ।
ਲਿਫ ਗਈ ਸਾਰੀ। ਤੇ ਫਾਇਰ ਕਰਮੀ ਸਾਰੇ ਬਾਹਰ ਆ ਗਏ ਹੁਣ? आप भी अंदर थे? आप कब से अंदर हो आप?
12 ਵਜੇ ਸੇ।
ਓਏ ਹੋਏ ਹੋਏ।
12 ਵਜੇ ਰਾਤ।
ਲਓ ਜੀ, ਵਿਚਾਰੇ ਜਿਨ੍ਹਾਂ ਨੇ, ਇਹਨੂੰ ਕਹਿੰਦੇ ਹੱਕ ਹਲਾਲ, ਜਿਹੜੇ ਇਹਨਾਂ ਨੇ ਰੋਜ਼ੀ ਰੋਟੀ ਦਾ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਇਹ ਸਾਰੇ ਮੁੰਡੇ ਜਿਹੜੇ ਅੰਦਰ ਕੰਮ ਕਰਦੇ ਸੀਗੇ, ਕਿਉਂਕਿ ਜਦੋਂ ਖੁਸ਼ੀ ਦਾ ਟਾਈਮ ਸੀਗਾ, ਜਦੋਂ ਤਨਖਾਹਾਂ ਲੈਣ ਦਾ ਸਮਾਂ ਸੀਗਾ, ਇਹਨਾਂ ਸਾਰੇ ਤਨਖਾਹਾਂ ਵੀ ਲਈਆਂ, ਪਰ ਅੱਜ ਉਸ ਮਾਲਕ ਤੇ ਮੁਸੀਬਤ ਆਈ ਹੈ ਤਾਂ ਮੁੰਡਿਆਂ ਨੇ ਸਾਰੀ ਰਾਤ ਜਾਗ ਕੇ ਉਹਦਾ ਨਾਲ ਸਾਥ ਦਿੱਤਾ ਹੈ, ਭਾਵੇਂ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ।
ਸਾਡੇ ਵਰਕਰ ਹੀ ਹੈਗੇ।
बड़ा कैसा अंदर, बहुत ज़्यादा दर्दनाक, अंदर सांस आ रही थी?
सांस घुटन सी हो रही थी अंदर से। स्मेल गंदी सी आ रही थी, घुटन सी हो रही थी अंदर।
आप कितने सालों से यहाँ पे काम कर रहे हो?
20 साल से।
20 साल से। कभी ऐसा हुआ था पहले कभी भी?
नहीं, कभी नहीं हुआ।
पहले कभी नहीं हुआ। आप सारे यहाँ पे अंदर काम करते थे?
सारे लेबर यहीं पे काम करते हैं।
तो आपको डर नहीं लगा अंदर जाते हुए?
डर लगता है, हम कहते हैं बच्चे हैं, नुकसान बचाव हो जाए।
मतलब यहाँ से सारी उम्र 20 साਲ ਰੋਟੀ ਖਾਇਆ ਨਾ। ਲਓ ਜੀ, ਇੱਕ ਹੋਰ ਵੀ ਦਰਦਨਾਕ ਕੰਮ ਹੈ। ਦੇਖੋ, 20 ਸਾਲ ਇਸ ਦੁਕਾਨ ਤੋਂ ਇਹਨਾਂ ਨੇ ਜਿਹੜੀ ਰੋਟੀ ਹੱਕ ਹਲਾਲ ਦੀ ਖਾਧੀ ਹੈ, ਦਸਾਂ ਨੌਂ ਦੀ ਮਿਹਨਤ ਕੀਤੀ ਹੈ। ਅੱਜ ਉਸ ਮਾਲਕ ਦੇ ਉੱਤੇ ਜੇ ਮੁਸੀਬਤ ਆਈ ਸੀਗੀ ਤਾਂ ਮੁਸੀਬਤ ਆਉਣ ਤੇ ਕਦੇ ਪਿੱਛੇ ਨਹੀਂ ਹਟੇ, ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਅੰਦਰ ਵੜ ਗਏ। ਸਮਾਨ ਜਿੰਨਾ ਵੀ ਬਚਾ ਸਕਦੇ ਸੀਗੇ, ਕੁਝ ਸਮਾਨ ਬਚਾਇਆ ਵੀ, ਕੋਸ਼ਿਸ਼ ਕੀ ਬਚਾने की, कुछ बचा थोड़ा बहुत?
बचा ही नहीं, सब सड़ गया। बचाने की कोशिश, आग लग रही थी मुंह पे, मुंह पे सेका लग रहा था, कहाँ से बचा लें?
चलो, ये क्या नाम है आपका?
अवधेश वर्मा।
अवधेश वर्मा। आपका नाम भैया? ਇਹ ਸਾਰੇ ਮੁੰਡੇ ਵਿਚਾਰੇ ਜਿਹੜੇ ਅੰਦਰ ਕੰਮ, कितने अंदर वर्कर काम करते थे?
9-10।
9-10 बजे सभी अंदर ਵੜ ਗਏ फटाफट बचाने के लिए। ਬੜਾ ਇੱਕ ਦਰਦਨਾਕ ਜਿਹਾ ਮੰਜ਼ਰ ਹੈ ਜੀ, ਕਿਉਂਕਿ ਆਸ-ਪਾਸ ਵੀ ਦੇਖ ਸਕਦੇ ਕਿ ਦੁਕਾਨਾਂ ਹੋਰ ਵੀ ਸੀਗੀਆਂ ਤੇ ਸ਼ਟਰ ਬੰਦ ਕਰ ਦਿੱਤਾ ਗਿਆ ਤਾਂ ਕਿ ਜਿਹੜੀ ਆਸ-ਪਾਸ ਦੀ ਦੁਕਾਨਾਂ ਨੂੰ ਕੋਈ ਨੁਕਸਾਨ ਉਹ ਜਿਹੜਾ ਨਾ ਹੋਵੇ। ਪਰ ਨੁਕਸਾਨ ਜਿਹਦੀ ਗੱਲ ਕਰ ਲਈਏ ਤਾਂ ਕਰੋੜਾਂ ਦਾ ਹੀ ਨੁਕਸਾਨ, ਕਿਉਂਕਿ ਸਾਰੀ 20 ਸਾਲ ਤੋਂ ਲੜਕੇ ਜਿਹੜੇ ਕੰਮ ਕਰ ਰਹੇ ਸੀਗੇ, ਇੰਨੀ ਉਮਰ ਹੋ ਗਈ ਸੀ, ਸਾਰਾ ਉਮਰ ਆਪਣੇ ਇੱਕ ਇੱਕ ਰੁਪਈਆ ਜੋੜ ਕੇ ਹੱਕ ਹਲਾਲ ਦੀ ਕਮਾਈ ਦੇ ਨਾਲ ਇੰਨਾ ਵੱਡੀ ਬਿਲਡਿੰਗ ਜਿਹਨੂੰ ਤਿਆਰ ਕੀਤਾ, ਤਾਂ ਅੱਜ ਉਹ ਜਿਹੜੀ ਬਿਲਡਿੰਗ ਹੈ ਉਹ ਸੜ ਕੇ ਸੁਆਹ ਹੋ ਚੁੱਕੀ ਹੈ। ਕਿਉਂਕਿ ਲਗਾਤਾਰ ਜਿਹੜੀ ਗੱਡੀਆਂ, 150 ਦੇ ਤਕਰੀਬਨ ਗੱਡੀਆਂ ਦੱਸੀਆਂ ਜਾ ਰਹੀਆਂ। ਦੱਸਣ ਨੂੰ ਜਿਹੜੇ ਲੋਕ ਮੌਕੇ ਦੇ ਚਸ਼ਮਦੀਦ ਗਵਾਹ ਹੈਗੇ, ਉਹਨਾਂ ਨੇ ਦੱਸਿਆ ਕਿ 150 ਦੇ ਤਕਰੀਬਨ ਗੱਡੀਆਂ ਜਿਹੜੀਆਂ ਉਹ ਮੌਕੇ ਤੇ ਆਈਆਂ ਨੇ। ਤੇ ਹੁਣ ਵੀ ਇੱਕ ਹੋਰ ਵੀ ਗੱਡੀ ਜਿਹੜੀ ਆਈ ਹੈ ਤਾਂ ਕਿ ਕਿਸੇ ਤਰ੍ਹਾਂ, ਕਿਉਂਕਿ ਨਾਲ ਤੁਸੀਂ ਦੇਖ ਸਕਦੇ ਹੋ ਕਿ ਨਾਲ ਆਸੇ-ਪਾਸੇ ਜਿਹੜੀਆਂ ਇਲੈਕਟ੍ਰੋਨਿਕ ਜਿਹੜੀਆਂ ਤਾਰਾਂ ਹੈਗੀਆਂ ਨੇ, ਹਾਈ ਵੋਲਟੇਜ ਤਾਰਾਂ ਉਹ ਵੀ ਹੈਗੀਆਂ ਨੇ। ਤਾਂ ਹਾਈ ਵੋਲਟੇਜ ਤਾਰਾਂ ਹੋਣ ਦੇ ਨਾਲ ਜਿਹੜਾ ਥੋੜਾ ਕੰਮ ਕਰਨ ਦੀ ਵੀ ਦਿੱਕਤ ਆਈ ਹੈ, ਕਿਉਂਕਿ ਤੀਜੀ ਮੰਜ਼ਲ ਦੇ ਉੱਪਰ ਚੜ੍ਹਨਾ ਪੈਂਦਾ ਸੀਗਾ। ਤਾਂ ਹੋਰ ਵੀ ਜਿਹੜੇ ਫਾਇਰ ਅਫਸਰ ਨਾਲ ਇੱਥੇ ਮੌਕੇ ਤੇ ਆਏ ਨੇ ਤੇ ਉਹਨਾਂ ਨੂੰ ਪੁੱਛਣ ਦਾ ਕੋਸ਼ਿਸ਼ ਕਰਦੇ ਹਾਂ ਜੀ। ਸਰ, ਉਹ ਤੀਜੀ ਮੰਜ਼ਿਲ ਤੇ ਪਾਣੀ ਚੜ੍ਹਾਉਣ ਲੱਗਾ ਥੋੜੀ ਦਿੱਕਤ ਹੋ ਰਹੀ ਹੈ ਜੀ, ਕਿੱਦਾਂ?
ਨਹੀਂ ਸਰ, ਸਾਨੂੰ ਕੋਈ ਗੱਡੀ ਦੇ ਪ੍ਰੈਸ਼ਰ ਦੇ ਨਾਲ ਕੋਈ ਦਿੱਕਤ ਨਹੀਂ ਆ ਰਹੀ। ਸਾਨੂੰ ਸਿਰਫ ਦਿੱਕਤ ਆ ਰਹੀ ਹੈ, ਰਸਤਾ ਨਹੀਂ ਹੈ।
ਓਕੇ।
ਰਸਤਾ ਨਾ ਹੋਣ ਦੇ ਕਾਰਨ ਸਾਡੇ ਕੋਲ ਜਾਣਾ ਔਖਾ।
ਮੈਂ ਕਿ ਅੰਦਰ ਜਾਣਾ ਔਖਾ ਹੋ ਗਿਆ।
ਅੰਦਰ ਜਾਣਾ ਮੁਸ਼ਕਿਲ ਹੈ, ਕੰਜਸਟਡ ਏਰੀਆ ਕਰਕੇ ਕਿ ਸਾਨੂੰ ਰਸਤਾ ਨਹੀਂ ਮਿਲ ਪਾ ਰਿਹਾ। ਬਾਕੀ ਸਾਨੂੰ ਮੁਸ਼ਕਲ ਨਹੀਂ। ਆਪਾਂ ਆਹ ਦੇਖੋ, ਆਹ ਜਿਹੜਾ ਫਰੰਟ ਹੈ, ਇੱਥੋਂ ਦੀ ਐਂਗਲਾਂ ਤੋਂ ਹੋ ਕੇ ਉੱਥੇ ਤੱਕ ਗਏ ਹੈ। ਅਸੀਂ ਐਂਗਲਾਂ ਤੋਂ ਹੋ ਕੇ ਪਹੁੰਚੇ ਹਾਂ ਔਰ ਅੱਗ ਤੇ ਕੰਟਰੋਲ ਹੈ, ਅੱਗ ਕਿਤੇ ਨੁਕਸਾਨ ਨਹੀਂ ਹੁਣ ਕਰ ਰਹੀ। ਬਟ ਇਹ ਹੈ ਕਿ ਜਿਹੜਾ ਇੱਕ ਆਪਾਂ ਕਹਿ ਲੈਂਦੇ ਮਟੀਰੀਅਲ ਹੈ, ਉਹਦੇ ਨੀਚੇ ਅੱਗ ਲੱਗ ਚੁੱਕੀ ਹੋਈ ਹੈ। ਹੁਣ ਉੱਪਰ ਜਿੱਦਾਂ ਛੱਤ ਡਿੱਗ ਜਾਂਦੀ ਹੈ ਜਾਂ ਪੀਵੀਸੀ ਡਿੱਗੀ ਹੋਈ ਹੈ।
ਮਤਲਬ ਸੁਲਗਦੀ ਪਈ ਹੈ ਮਤਲਬ।
ਸੁਲਗ ਰਹੀ ਹੈ ਔਰ ਮੌਕੇ ਤੇ ਸਾਡੀਆਂ ਗੱਡੀਆਂ ਖੜੀਆਂ ਵਾ, ਚਾਹੇ ਰਾਤ ਪਵੇ, ਚਾਹੇ ਕੱਲ ਦਾ ਦਿਨ ਲੱਗੇ, ਅਸੀਂ ਮੌਕੇ ਤੇ ਖੜੇ ਹਾਂ।
ਅੱਗ ਆ ਫਿਲਹਾਲ। ਤਾਂ ਸਰ, ਕਿੰਨੀਆਂ ਕੁ ਗੱਡੀਆਂ ਦੱਸਿਆ ਜਾ ਰਿਹਾ ਹੋਰ ਲੱਗੀ?
ਸਰ, ਸਾਡੀਆਂ 100 ਤੋਂ ਪਲੱਸ 150 ਦੇ ਐਵਰੇਜ ਦੇ ਵਿੱਚ ਗੱਡੀ ਲੱਗ ਚੁੱਕੀ ਹੈ ਕੱਲ ਰਾਤ ਤੋਂ ਲੈ ਕੇ।
ਮਤਲਬ ਰਾਤ ਇੱਦਾਂ ਤੁਸੀਂ ਤਕਰੀਬਨ ਜਾਗਦੇ ਪਏ ਹੋ?
ਸਰ, ਬਿਲਕੁਲ ਜੀ, ਸਾਡੀਆਂ ਦੋ ਸ਼ਿਫਟਾਂ ਸੀਗੀਆਂ, ਰਾਤ ਨੂੰ ਵੀ ਇੱਕ ਸ਼ਿਫਟ ਕੰਮ ਕਰ ਰਹੀ ਸੀਗੀ ਰਾਤ ਨੂੰ 1:30 ਵਜੇ ਦੇ ਵਿੱਚ ਜਦੋਂ ਆਏ ਆ, ਉਸ ਤੋਂ ਬਾਅਦ ਸਵੇਰੇ ਫਿਰ 8 ਵਜੇ ਜਿਹੜੀ ਦੂਜੀ ਸ਼ਿਫਟ ਨੇ ਆ ਕੇ ਮੋਰਚਾ ਸੰਭਿਆ ਹੋਇਆ ਜੀ ਆਪਣਾ।
ਜੀ। ਪਹਿਲਾਂ ਤੁਹਾਨੂੰ ਫਾਇਰ ਅਫਸਰਾਂ ਨੂੰ ਵੀ ਸਲੂਟ ਹੈ, ਜਿਹੜੇ ਰਾਤ ਆਪਾਂ ਕਹਿੰਦੇ ਤਾਂ ਹੈਗੇ ਆ ਵੀ ਇਹਨਾਂ ਦੀਆਂ ਸੈਲਰੀਆਂ ਮੋਟੀਆਂ, ਇਹਨਾਂ ਦਾ ਇਦਾਂ ਹੈਗਾ, ਆਪਣੀ ਜਾਨ ਨੂੰ ਅੱਗ ਦੇ ਵਿੱਚ ਪਾ ਕੇ ਇਸ ਤਰ੍ਹਾਂ ਦੂਜੇ ਦੀ ਜ਼ਿੰਦਗੀ ਬਚਾਉਂਦੇ ਆ ਇਹ ਫਾਇਰ ਅਫਸਰ। ਤੇ ਰਜਿੰਦਰ ਕੁਮਾਰ ਜੀ ਸਾਡੇ ਵੱਡੇ ਭਰਾ ਵੀ ਨੇ, ਤਾਂ ਸਾਰਿਆਂ ਨੂੰ ਸਲੂਟ ਆ ਭਾਜੀ, ਬਹੁਤ ਅੱਛਾ ਕੰਮ ਐਫਰਟ ਕੀਤਾ ਹੈ। ਪਰ ਚਲੋ ਹੁਣ
ਵਿੱਚ ਮੈਂ ਦੱਸਣਾ ਚਾਹਾਂਗਾ, ਸਾਡੇ ਵਿੱਚ ਕੁਝ ਜਿਹੜੇ ਮੁਲਾਜ਼ਮ ਹੈ ਉਹ ਠੇਕੇ ਦਾ ਆਧਾਰਿਤ ਹੈ, ਉਹ ਜਿਹਦੇ ਵਿੱਚ ਉਹਨਾਂ ਦੀਆਂ ਤਨਖਾਹਾਂ ਵੀ ਨਹੀਂ ਹੈ, ਫਿਰ ਵੀ ਉਹ ਆਪਣੀਆਂ ਜਾਨਾਂ ਜੋਖਮ 'ਚ ਪਾ ਕੇ ਕੰਮ ਕਰ ਰਹੇ ਹੈ।
ਅਸੀਂ ਪੰਜਾਬ ਸਰਕਾਰ ਨੂੰ, ਮਾਨਯੋਗ ਕੈਬਨਿਟ ਮਿਨਿਸਟਰ ਮਹਿੰਦਰ ਭਗਤ ਜੀ ਦੇ ਅੱਗੇ ਬੇਨਤੀ ਕਰਾਂਗੇ, ਜਿਹੜਾ ਫਾਇਰ ਅਫਸਰ ਹੈ, ਕਿਉਂਕਿ ਦੇਖੋ ਇਹਨਾਂ ਦੇ ਨਾਲ ਅਸੀਂ ਚੈਨ ਨੂੰ ਸੁਣਨੇ ਕਿਤੇ ਅੱਗ ਲੱਗਦੀ ਹੈ, ਵਿਚਾਰੇ ਆਪਣੀ ਜਾਨ ਡਾਇਰੈਕਟ ਹੈ, ਜਾਨ ਨੂੰ ਜੋਖਿਮ ਵਿੱਚ ਪਾ ਕੇ ਬਲਦੀ ਅੱਗ ਵਿੱਚ ਕੋਈ ਨਹੀਂ ਅੱਗੇ ਹੱਥ ਲੈਂਦਾ, ਬਲਦੀ ਅੱਗ ਵਿੱਚ ਫਾਇਰ ਅਫਸਰ ਜਾਂਦਾ ਹੈ, ਤਾਂ ਫਾਇਰ ਅਫਸਰਾਂ ਵਾਸਤੇ ਪੂਰੀ ਪੂਰੀ ਫੈਸਿਲਿਟੀਆਂ ਜਿਹੜੀਆਂ ਫਾਇਰ ਅਫਸਰਾਂ ਵਾਸਤੇ ਹੋਣੀ ਚਾਹੀਦੀਆਂ, ਤਾਂ ਕਿ ਜਿਹੜੀ ਉਹ ਆਪਣੀ ਇਹਨਾਂ ਦੀ ਜਾਨ ਹੈ ਉਹ ਬਚ ਸਕੇ, ਕਿਉਂਕਿ ਇਹਨਾਂ ਦੇ ਪਰਿਵਾਰ ਹੈ। ਤੇ ਇਸ ਤਰ੍ਹਾਂ ਅੱਗ ਨੂੰ ਬੁਝਾਉਣ ਤੇ ਜਿਹੜਾ ਇਹਨਾਂ ਨੇ ਜ਼ੋਰ ਪਾਇਆ ਕਿ ਰਾਤ ਨੂੰ ਜਿਹੜੀ 12:30, 12 ਵਜੇ ਦੀ ਅੱਗ ਲੱਗੀ ਹੋਈ ਹੈ, ਹਾਲੇ ਤੱਕ ਉਹ ਉੱਪਰ ਤੁਸੀਂ ਦੇਖ ਸਕਦੇ ਹੋ ਧੂੰਆਂ ਜਿਹੜਾ ਹਾਲੇ ਤੱਕ ਵੀ ਲੱਗ ਰਿਹਾ, ਪਰ ਗੱਡੀਆਂ ਇਹਨਾਂ ਨੇ ਕਿਹਾ ਕਿ ਅਸੀਂ ਮੌਕੇ ਤੇ ਮੌਜੂਦ ਨੇ ਸਾਡੇ ਕੋਲ, ਜੇ ਫਿਰ ਵੀ ਅੱਗ ਸੁਲਗਦੀ ਹੈ ਤੇ ਕਿਉਂਕਿ ਪਲਾਸਟਿਕ ਦੀ ਅੱਗ ਸੀ ਸਰ, ਅੰਦਰ ਪਲਾਸਟਿਕ ਸੀ ਸਾਰਾ, ਸਾਰੇ ਪਲਾਸਟਿਕ ਸੀਗਾ। ਸੋ ਸ਼ਾਰਟ ਸਰਕਟ
ਤੋਂ ਸ਼ਾਰਟ ਸਰਕਟ ਹੋਇਆ ਕੁਛ, ਰੱਬ ਜਾਣੇ ਕੀ ਹੋਇਆ, ਉੱਪਰੋਂ ਥੱਲੇ ਆਈ ਆ।
ਉੱਪਰੋਂ ਥੱਲੇ ਆ ਗਈ, ਤਾਂ ਹੀ ਥੋੜਾ ਇਸ ਥੱਲੇ ਤੱਕ ਬਚਾ ਲੈਣਾ, ਤੇ ਥੱਲੇ ਜਾਂਦੀ ਤਾਂ ਜਲਦੀ ਕੰਮ ਖਰਾਬ ਹੋ ਜਾਣਾ ਸੀ। ਤੁਹਾਨੂੰ ਦੱਸ ਦਈਏ ਕਿ ਅੱਗ ਦਾ ਫਲੋ ਬਹੁਤ ਜ਼ਿਆਦਾ ਸੀਗਾ, ਉੱਪਰੋਂ ਦੱਸਿਆ ਜਾ ਰਿਹਾ ਕਿ ਉੱਪਰੋਂ ਜਿਹੜੀ ਅੱਗ ਥੱਲੇ ਆਈ ਹੈ ਤੇ ਅੱਗ ਦਾ ਫਲੋ ਇਸ ਤਰ੍ਹਾਂ ਸੀਗਾ ਕਿ ਉਹਨੂੰ 150 ਦੇ ਤਕਰੀਬਨ ਜਿਹੜੀਆਂ ਗੱਡੀਆਂ ਫਾਇਰ ਅਫਸਰ ਨੂੰ ਗੱਡੀਆਂ ਮੰਗਾ ਕੇ ਜਿਹੜਾ ਅੱਗ ਨੂੰ ਬੁਝਾਉਣ ਤੇ ਕਾਬੂ ਪਾਇਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਫੋਗ ਵਾਲੀ ਅੱਗ ਵੀ, ਫੋਗ ਵਾਲਾ ਵਾਟਰ ਵੀ ਛੱਡਿਆ ਗਿਆ ਸੀਗਾ, ਤਾਂ ਹੀ ਇੱਥੇ ਜਿਹੜੀ ਹੈ ਫੋਗ ਵਾਟਰ ਜਿਹੜਾ ਬਣਿਆ ਹੋਇਆ ਤੇ ਆਸ-ਪਾਸ ਦੀ ਦੁਕਾਨਾਂ ਨੂੰ ਵੀ ਖਾਲੀ ਕਰਾ ਲਿਆ ਗਿਆ, ਉਹਨਾਂ ਨੂੰ ਬੰਦ ਕਰਾਤਾ ਗਿਆ, ਕਿਉਂਕਿ ਹੁਣ ਇਸ ਬਿਲਡਿੰਗ ਦੇ ਜਿਹੜਾ, ਕਿਉਂਕਿ ਗਰਮ ਪਹਿਲਾਂ ਅੱਤ ਦੀ ਗਰਮ ਸੀਗੀ, ਹੁਣ ਉੱਤੇ ਪਾਣੀ ਪਾ ਗਿਆ ਹੈ। ਪਾਣੀ ਪਾਉਣ ਤੋਂ ਬਾਅਦ ਜਿਹੜੀ ਉਹਦੀਆਂ ਤਰੇੜਾਂ ਵਿੱਚ ਉਹਦੇ ਆ ਜਾਂਦੀਆਂ ਨੇ, ਤਰੇੜਾਂ ਆਉਣ ਤੋਂ ਬਾਅਦ ਜਿਹੜੀ ਬਿਲਡਿੰਗ ਡਿੱਗਣ ਦਾ ਖਤਰਾ ਉਹ ਮੇਨਟੇਨ ਰਹਿੰਦਾ, ਇਸ ਬਰਕਰਾਰ ਹੋ ਜਾਂਦਾ ਵੀ ਉਹਦਾ ਡਿੱਗਣ ਦਾ ਖਤਰਾ ਜਿਹੜਾ ਬਣ ਜਾਂਦਾ ਹੈ। ਤਾਂ ਸਾਰਿਆਂ ਨੂੰ ਸਾਵਧਾਨ ਹੋਣ ਦੀ ਜ਼ਰੂਰਤ ਹੈ। ਤੁਸੀਂ ਵੀ ਕਦੇ ਵੀ ਕੋਈ ਵੀ ਇਸ ਤਰ੍ਹਾਂ ਦਾ ਕੋਈ ਕਾਰਵਾਈ ਹੋਵੇ ਤਾਂ ਤੁਸੀਂ ਆਪਣਾ ਧਿਆਨ ਆਪ ਰੱਖੋ। ਤਾਂ ਜੋ ਇਹਨਾਂ ਦਾ ਨੁਕਸਾਨ ਹੋ ਚੁੱਕਾ ਹੈ ਤਾਂ ਹੁਣ ਪਰਮਾਤਮਾ ਦਾ ਹੀ ਭਾਣਾ ਕਿਹਾ ਜਾ ਸਕਦਾ ਹੈ।
ਮਿਲਦੇ ਹਾਂ ਜੀ ਤੁਹਾਨੂੰ ਅਗਲੀ ਲਾਈਵ ਅਪਡੇਟ ਦੇ ਨਾਲ। ਪਰ ਤੁਸੀਂ ਆਪਣਾ ਸਾਵਧਾਨ ਰੱਖਿਆ ਕਰੋ, ਕਿਉਂਕਿ ਜਿੱਦਾਂ ਹੁਣ ਇਹਨਾਂ ਨੇ ਦੱਸਿਆ ਕਿ ਉੱਪਰ ਬਿਲਡਿੰਗ ਤੇ ਜਾਣ ਲੱਗਿਆਂ ਜਿਹੜੇ ਫਾਇਰ ਅਫਸਰ ਸੀ ਉਹਨਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪਿਆ ਉੱਪਰ ਜਾਣ ਲੱਗਿਆਂ। ਕੋਈ ਵੀ ਵੱਡੀ ਬਿਲਡਿੰਗ ਬਣਦੀ ਆ, ਉਹਦੇ ਵਿੱਚ I think ਜਿਹੜਾ ਪਾਣੀ ਦੀ ਜਿਹੜੀ ਸੁਵਿਧਾ ਹੋਣੀ ਚਾਹੀਦੀ, ਕਿਉਂਕਿ ਕਦੀ ਰੱਬ ਨਾ ਕੀ ਕਹੋਗੇ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ।